Goga Jahar Peer ji ਦਾ ਜੱਦੀ ਘਰ। ਦੋਸਤੋ, ਦਧਰੇਵਾ ਪਹੁੰਚੇ ਹਾਂ ਗੋਗਾ ਜ਼ਾਹਰ ਪੀਰ ਜੀ ਦੇ ਜੱਦੀ ਘਰ ਨੂੰ ਅੱਜ ਦਿਖਾਵਾਂਗੇ ਤੁਹਾਨੂੰ। ਬਹੁਤ ਪੁਰਾਣੀ ਇਮਾਰਤ ਹੈ ਤੇ ਆਹ ਤੁਹਾਨੂੰ ਪਿੰਡ ਦਿਖਾ ਦਿੰਦੇ ਆ ਥੋੜਾ ਜਿਹਾ ਘੁੰਮ ਕੇ। ਇਹ ਹੈ ਜੀ ਦਧਰੇਵਾ ਪਿੰਡ, ਉੱਪਰੋਂ ਛੱਤ ਤੋਂ ਵੀ ਦਿਖਾਵਾਂਗੇ ਪੂਰਾ ਕਿ ਕਿਸ ਤਰ੍ਹਾਂ ਦਾ ਹੈਗਾ। ਗੋਗਾ ਜੀ ਦੀ ਮਾਤਾ ਦੇ ਕੋਲ ਕੋਈ ਸੰਤਾਨ ਨਹੀਂ ਸੀ ਤੇ ਗੁਰੂ ਗੋਰਖਨਾਥ ਜੀ ਨੇ ਇੱਥੇ ਡੇਰਾ ਲਾਇਆ ਸੀ ਗੋਗਾ ਜੀ ਦੇ ਖੇਤਾਂ ਦੇ ਵਿੱਚ ਬਾਹਰਲੀ ਸਾਈਡ। ਤੇ ਉਸ ਤੋਂ ਬਾਅਦ ਮਾਤਾ ਜਿਹੜੀ ਗੋਗਾ ਜੀ ਦੀ ਮਾਤਾ ਜੀ ਸੀ, ਉਹ ਗੁਰੂ ਗੋਰਖਨਾਥ ਜੀ ਕੋਲ ਜਾਂਦੇ ਨੇ ਅਤੇ ਉਹ ਬੱਚੇ ਦਾ ਵਰ ਮੰਗਦੇ ਨੇ, ਤਾਂ ਗੁਰੂ ਗੋਰਖਨਾਥ ਜੀ ਉਹਨਾਂ ਨੂੰ ਬੇਟੇ ਦਾ ਫਲ ਪਾਉਂਦੇ ਨੇ, ਜਿਸ ਤੋਂ ਜਿਹੜਾ ਗੋਗਾ ਜ਼ਾਹਰ ਪੀਰ ਜੀ ਦਾ ਜਨਮ ਹੋਇਆ। ਸੋ ਸਾਹਮਣੇ ਤੁਸੀਂ ਉਹਨਾਂ ਦਾ ਮਹਿਲ ਦੇਖ ਰਹੇ ਹੋ ਜੀ, ਪੁਰਾਣੇ ਸਮੇਂ ਦਾ, ਇਹ ਉਹਨਾਂ ਸਮਿਆਂ ਦਾ ਮਹਿਲ ਹੈ ਗੋਗਾ ਜ਼ਾਹਰ ਪੀਰ ਜੀ ਦਾ। ਤੇ ਦਧਰੇਵਾ ਪਿੰਡ ਹੈ ਜੀ, ਇਹ ਪੈਂਦਾ ਰਾਜਸਥਾਨ ਦੇ ਵਿੱਚ। ਬਹੁਤ ਸਾਰੇ ਵੀਰ ਆਏ ਹੋਣਗੇ, ਦੇਖਿਆ ਹੋਵੇਗਾ, ਤੇ ਜਿਹੜੇ ਜਿਹੜੇ ਇੱਥੇ ਪਹੁੰਚੇ ਨੇ ਉਹ ਜ਼ਰੂਰ ਕਮੈਂਟ ਕਰਕੇ ਦੱਸਣ ਕਿ ਉਹ ਇੱਥੇ ਪਹੁੰਚੇ ਹੋਏ ਨੇ, ਅਤੇ ਜਿਹੜੇ ਨਹੀਂ ਆਏ ਉਹ ਕਿਹੜੇ ਕਿਹੜੇ ਸ਼ਹਿਰ ਤੋਂ ਇਹ ਵੀਡੀਓ ਦੇਖ ਰਹੇ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਤਾਂ ਜੋ ਤੁਹਾਡੇ ਸਪੋਰਟ ਦੀ ਲੋੜ ਹੁੰਦੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਿਹਾਸਕ ਚੀਜ਼ਾਂ ਨੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਅੱਜ ਪੂਰਾ ਜਿਹੜਾ ਉਹਨਾਂ ਦਾ ਮਹਿਲ ਹੈ, ਉਹਨਾਂ ਦਾ ਘਰ ਹੈ, ਪੂਰਾ ਅੱਜ ਘੁੰਮ ਕੇ ਦਿਖਾਵਾਂਗੇ ਤੁਹਾਨੂੰ। ਸੋ ਪੁਰਾਣੇ ਸਮੇਂ ਦਾ ਜੋ ਫਿਲਮਾਂ ਦੇ ਵਿੱਚ ਕੁਝ ਹੋਰ ਇਹ ਚੀਜ਼ਾਂ ਨੂੰ ਦਿਖਾਇਆ ਜਾਂਦਾ ਕਿਸੇ ਤਰੀਕੇ ਨਾਲ, ਤੇ ਪਰ ਅੱਜ ਤੁਹਾਨੂੰ ਰੀਅਲਟੀ ਦੇ ਵਿੱਚ ਦਿਖਾਵਾਂਗੇ ਕਿ ਅਸਲ ਦੇ ਵਿੱਚ ਕਿਸ ਤਰ੍ਹਾਂ ਦੇ ਹੁੰਦੇ ਸੀ ਉਸ ਸਮੇਂ ਦੇ ਜਿਹੜੇ ਰਾਜੇ ਮਹਾਰਾਜਿਆਂ ਦੇ ਘਰ ਸੀ। ਬਹੁਤੇ ਰਾਜੇ ਮਹਾਰਾਜੇ ਉੱਚੀ ਜਗ੍ਹਾ ਦੇ ਉੱਤੇ ਟਿੱਲੇ ਟਿੱਲੇ ਦੇ ਉੱਤੇ ਮਹਿਲ ਬਣਾਉਂਦੇ ਸੀ, ਪਰ ਬਹੁਤੇ ਜਿਹੜੇ ਰਾਜਿਆਂ ਦੇ ਇਹ ਨੀਲੇ ਘੋੜੇ ਦੀ ਖੁਰ ਹੈ ਜੀ, ਗੋਗਾ ਜੀ ਦਾ ਘੋੜਾ ਇਸ ਜਗ੍ਹਾ ਦੇ ਉੱਤੇ ਬੰਨਿਆ ਜਾਂਦਾ ਸੀ। ਤੇ ਸਾਹਮਣੇ ਤੁਸੀਂ ਜਿਹੜਾ ਨੀਰਾ ਚਾਰਾ ਪਾਉਣ ਵਾਸਤੇ ਦੇਖ ਰਹੇ ਹੋ ਬਣਾਈ ਹੋਈ ਹੈ ਜੀ। ਤੇ ਇਸ ਸਾਈਡ ਤੇ ਥਾਂ ਥਾਂ ਤੇ ਤੁਹਾਨੂੰ ਜਿਹੜਾ ਗੁਰੂ ਗੋਰਖਨਾਥ ਜੀ ਦਾ ਜਗ੍ਹਾ ਬਣਾਈ ਹੋਈ, ਧੂਣਾ ਬਣਾਇਆ ਹੋਇਆ ਮਿਲ ਜੇਗਾ, ਕਿਉਂਕਿ ਮੇਨਲੀ ਜਿਹੜਾ ਗੋਗਾ ਜ਼ਾਹਰ ਪੀਰ ਜੀ ਦਾ ਪਰਿਵਾਰ ਸੀ ਉਹ ਗੋਗਾ ਜ਼ਾਹਰ ਪੀਰ ਜੀ ਦੇ ਜਨਮ ਤੋਂ ਬਾਅਦ ਜਿਹੜਾ ਬਹੁਤ ਵੱਡਾ ਭਗਤ ਬਣ ਗਿਆ ਸੀ। ਗੁਰੂ ਗੋਰਖਨਾਥ ਜੀ ਦਾ ਬਹੁਤ ਜ਼ਿਆਦਾ ਮਾਨਤਾ ਸੀ, ਅਤੇ ਹਿੰਦੂ ਧਰਮ ਦੇ ਵਿੱਚ ਗੁਰੂ ਗੋਰਖਨਾਥ ਜੀ ਨੂੰ ਸ਼ਿਵ ਜੀ ਦਾ ਦੂਜਾ ਅਵਤਾਰ ਵੀ ਕਿਹਾ ਜਾਂਦਾ ਹੈ। ਸੋ ਆਜੋ ਜੀ ਉੱਪਰ ਵੀ ਜਿੱਥੇ ਗੋਗਾ ਜੀ ਦਾ ਜਨਮ ਹੋਇਆ ਸੀ ਉਹ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ। ਇਹ ਨੀਚੇ ਹੈ ਜੀ ਗੁਫਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਮਹਿਲ ਬਣਾਏ ਜਾਂਦੇ ਸੀ ਉਸ ਟਾਈਮ ਦੇ ਵਿੱਚ ਗੁਫਾ ਜ਼ਰੂਰ ਬਣਾਈ ਜਾਂਦੀ ਸੀ ਤਾਂ ਕਿ ਕੋਈ ਸੰਕਟ ਆਉਣ ਤੇ ਇਸ ਗੁਫਾ ਦੇ ਰਾਹੀਂ ਬਚ ਕੇ ਜਾਇਆ ਜਾ ਸਕੇ, ਤੇ ਕਿਸੇ ਵੀ ਔਖੇ ਟਾਈਮ ਦੇ ਵਿੱਚ ਇਸ ਗੁਫਾ ਦਾ ਜਿਹੜਾ ਯੂਜ਼ ਕੀਤਾ ਜਾ ਸਕੇ, ਵਰਤੋਂ ਕੀਤੀ ਜਾ ਸਕੇ। ਸੋ ਆ ਤੁਹਾਨੂੰ ਦਿਖਾਉਂਦੇ ਅੱਜ ਗੁਫਾ ਉਹ, ਤੇ ਉੱਪਰ ਚੜ੍ਹ ਕੇ ਆਪਾਂ ਮਹਿਲ ਵੀ ਪਿੰਡ ਵੀ ਤੁਹਾਨੂੰ ਦਿਖਾਵਾਂਗੇ। ਥੋੜ੍ਹੀ ਜਿਹੀ ਕਈ ਵਾਰੀ ਵੀਡੀਓ ਲੰਬੀ ਹੋ ਸਕਦੀ ਹੈ, ਥੋੜ੍ਹੀ ਜਿਹੀ ਦੇਖ ਲਿਆ ਕਰੋ, ਵੈਸੇ ਜ਼ਿਆਦਾ ਨਹੀਂ, ਪੰਜ ਚਾਰ ਮਿੰਟ ਦੀ ਵੀਡੀਓ ਹੀ ਹੋਏਗੀ। ਘੁੰਮ ਫਿਰ ਕੇ ਤੁਹਾਨੂੰ ਸਾਰਾ ਜਿਹੜਾ ਘਰ ਹੈ ਗੋਗਾ ਜੀ ਦਾ ਉਹ ਦਿਖਾਵਾਂਗੇ। ਇਸ ਤਰ੍ਹਾਂ ਲੋਕ ਆਉਂਦੇ ਨੇ ਇੱਥੇ ਜਿਹੜਾ ਆਪਣੇ ਘਰ ਦੇ ਲਈ, ਇਸ ਤਰ੍ਹਾਂ ਸੁੱਖ ਵੀ ਸੁੱਖ ਕੇ ਜਾਂਦੇ ਨੇ। ਚਲੋ ਹਰੇਕ ਬੰਦੇ ਦੀ ਆਪਣੀ ਸ਼ਰਧਾ ਹੁੰਦੀ, ਆਪਣੀ ਇੱਛਾ ਹੁੰਦੀ ਹੈ ਕਿ ਸਾਡਾ ਇਸ ਤਰ੍ਹਾਂ ਦਾ ਘਰ ਪੈ ਜੇ, ਪੱਥਰਾਂ ਦਾ ਘਰ ਬਣਾ ਕੇ ਜਾਂਦੇ ਨੇ।
ਹੁੰਦੀਆਂ ਨੇ ਬਹੁਤੇ ਲੋਕਾਂ ਦੀਆਂ ਇੱਛਾਵਾਂ ਵੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਗੱਲ ਵਿਸ਼ਵਾਸ ਦੀ ਹੁੰਦੀ ਹੈ, ਗੱਲ ਸ਼ਰਧਾ ਦੀ ਹੁੰਦੀ ਹੈ। ਸੋ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਪਰ ਬਹੁਤ ਸਾਰੇ ਲੋਕ ਮੰਨਦੇ ਨੇ। ਸੋ ਆਓ ਜੋ ਜੀ, ਇਹ ਇਸ ਜਗ੍ਹਾ ਦੇ ਉੱਤੇ, ਸਥਾਨ ਦੇ ਉੱਤੇ ਗੋਗਾ ਜੀ ਦਾ ਜਨਮ ਹੋਇਆ ਸੀ ਤੇ ਆ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਉਸੇ ਤਰ੍ਹਾਂ ਜਿਹੜੀਆਂ ਜਿਵੇਂ ਜਿਵੇਂ ਜਿਹੜੇ ਜਿਹੜੇ ਰੂਮ ਸੀਗੇ, ਉਸੇ ਤਰ੍ਹਾਂ ਹੀ ਰੂਮ ਉਹ ਜਿਹੜੀਆਂ ਤਸਵੀਰਾਂ ਨੇ, ਜਿਹੜੀਆਂ ਮੂਰਤੀਆਂ ਨੇ, ਉਹ ਲਗਾਈਆਂ ਗਈਆਂ ਨੇ ਗੋਗਾ ਜੀ ਦਾ ਪੂਰੇ ਪਰਿਵਾਰ ਦੀਆਂ। ਇਸ ਜਗ੍ਹਾ ਦੇ ਉੱਤੇ ਗੋਗਾ ਜੀ ਦਾ ਰਹਿਣ ਬਸੇਰਾ ਸੀ। ਸੋ ਉਸੇ ਤਰ੍ਹਾਂ ਹੀ ਜਿਹੜੇ ਇਹ ਤੁਸੀਂ ਵਿੰਡੋਆਂ ਦੇਖ ਰਹੇ ਹੋ, ਕਈ ਵਾਰ ਤੁਸੀਂ ਫੋਟੋ ਦੇ ਵਿੱਚ ਵੀ ਦੇਖਿਆ ਹੋਣਾ ਕਿ ਗੋਗਾ ਜੀ ਆਪਣੇ ਘਰੋਂ ਨੀਲੇ ਘੋੜੇ ਤੇ ਚੜ੍ਹ ਕੇ ਬਾਹਰ ਨੂੰ ਨਿਕਲਦੇ ਹੋਏ, ਕਿਹਾ ਜਾਂਦਾ ਕਿ ਉਹ ਇਸੇ ਥਾਂ ਤੋਂ ਬਾਹਰ ਨਿਕਲਦੇ ਸੀ ਰਾਤ ਨੂੰ ਜਦੋਂ ਆਪਣੀ ਵਾਈਫ ਨੂੰ ਮਿਲਣ ਜਾਂਦੇ ਸੀ। ਤਾਂ ਤੁਸੀਂ ਉੱਪਰ ਨੂੰ ਦੇਖ ਸਕਦੇ ਹੋ, ਇਹ ਬੰਦ ਕੀਤਾ ਹੋਇਆ, ਪਹਿਲਾਂ ਇਹ ਖੁੱਲ੍ਹਾ ਸੀ। ਇੱਥੇ ਚੜ੍ਹ ਕੇ ਤੁਹਾਨੂੰ ਮੈਂ ਆਸਾਨੀ ਨਾਲ ਨਹੀਂ ਤਾਂ ਪੂਰਾ ਪਿੰਡ ਦਿਖਾ ਦਿੰਦਾ, ਪਰ ਹੁਣ ਵੀ ਕੋਸ਼ਿਸ਼ ਕਰੂੰਗਾ। ਤੇ ਇਹ ਹੈ ਜੀ ਪੂਰਾ ਪਿੰਡ, ਇੱਕ ਝਾਤੀ ਤੁਹਾਨੂੰ ਪਿੰਡ ਤੇ ਮਰਵਾ ਦਾਂ। ਤੇ ਉਹ ਸਾਹਮਣੇ ਜਿਹੜਾ ਮੰਦਿਰ ਦੇਖ ਰਹੇ ਹੋ, ਇਹ ਵਾਲਾ ਮੰਦਿਰ ਜਿਹੜਾ ਦੂਰ ਮੰਦਿਰ ਦਿਸ ਰਿਹਾ, ਇਹ ਵਾਲਾ ਮੰਦਿਰ ਟਿੱਲਾ ਹੈ ਜੀ। ਇੱਥੇ ਗੁਰੂ ਗੋਰਖਨਾਥ ਜੀ ਜਦੋਂ ਇਸ ਪਿੰਡ ਦੇ ਵਿੱਚ ਆਏ ਸੀ, ਆਹ ਸਾਹਮਣੇ ਦੇਖ ਸਕਦੇ ਹੋ ਬਹੁਤ ਵੱਡਾ ਮਹਿਲ ਇਹਨਾਂ ਦਾ, ਕਾਫੀ ਦੂਰ ਤੱਕ ਜਿਹੜੇ ਬਣੇ ਹੋਏ ਨੇ, ਮਤਲਬ ਕਿ ਅਲੱਗ-ਅਲੱਗ ਪੋਰਸ਼ਨ ਤੇ ਅਲੱਗ-ਅਲੱਗ ਬਹੁਤ ਵੱਡਾ ਮਹਿਲ ਹੈ। ਤੇ ਦੇਖਣ ਨੂੰ ਤੁਹਾਨੂੰ ਸ਼ਾਇਦ ਛੋਟਾ ਜਿਹਾ ਲੱਗੇ, ਪਰ ਅਲੱਗ-ਅਲੱਗ ਕਮਰੇ, ਅਲੱਗ-ਅਲੱਗ ਸਿਸਟਮ ਬਣਾਇਆ ਹੋਇਆ ਤਾਂ ਕਿ ਜਿਹੜੇ ਹੋਰ ਲੋਕ ਵੀ ਇੱਥੇ ਰਹਿੰਦੇ ਸੀ ਉਹ ਵੀ ਦੇਖ ਸਕਣ। ਤਾਂ ਗੁਰੂ ਗੋਰਾ ਗੋਰਖਨਾਥ ਜੀ ਨੇ ਇੱਥੇ ਆ ਕੇ ਜਿਹੜਾ ਡੇਰਾ ਲਾਇਆ ਸੀ, ਉਸ ਤੋਂ ਬਾਅਦ ਮਾਤਾ ਜੀ ਨੂੰ ਗੋਗਾ ਜੀ ਦਾ ਫਲ ਪਾਇਆ ਸੀ, ਉਸ ਤੋਂ ਬਾਅਦ ਗੋਗਾ ਜੀ ਹੋਏ ਅਤੇ ਇਹ ਜਗ੍ਹਾ, ਇਹ ਪਿੰਡ, ਇਹ ਸਥਾਨ ਬਹੁਤ ਮਸ਼ਹੂਰ ਹੋਇਆ। ਸ਼ੇਅਰ ਜ਼ਰੂਰ ਕਰ ਦਿਆ ਕਰੋ।